हां जी सर ਜਿਹੜਾ ਮੋਨੀਪਾਰਕ ਕਦਰ ਦਾ ਮਾਮਲਾ ਦਾ ਆ ਸਰ ਕੀ ਸਾਹਮਣੇ ਸੁਣ ਕੇ ਆਇਆ ਹੈ ਅ ਪੀਐਸਐਸ ਲਾਹੌਰਬਾਦ ਐਫਆਈਆਰ ਨੰਬਰ 60 63 2025 ਅੰਡਰ ਸੈਕਸ਼ਨ 103 1 324 4 191 3 ਤੇ 190 ਬੀਐਨਐਸ ਇਹਦੇ ਵਿੱਚ ਮਾਮਲਾ ਇਹ ਹੈਗਾ ਕਿ ਅ 5 ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30 7 ਵਜੇ ਯੂਟੀ ਮਾਰਕੀਟ ਵਿੱਚ ਨੌ ਮੁੰਡੇ ਫਿਰ ਰਹੇ ਸੀ ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਣੀ ਪਾਰਕ ਦੇ ਲਾਗੇ ਉਹਨਾਂ ਨਾਲ ਇੱਕ ਕਾਰ ਟਕਰਾਈ ਸਵਿਫਟ ਕਾਰ ਜਿਹਦਾ ਸਵਾਰ ਲਵਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸਤ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹ ਇਹਨਾਂ ਦੋਨੋਂ ਤਰ੍ਹਾਂ ਦੀ ਲੜਾਈ ਹੋਈ ਤੇ ਜਿਹੜੇ ਅ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਨੂੰ ਡਿਕਲੇਅਰ ਡੈੱਡ ਕਰਤਾ ਤੇ ਅ ਫਿਰ ਜਿਹੜੇ ਲਖਪ੍ਰੀਤ ਸਿੰਘ ਆ ਉਹਦੀ ਵਾਈ ਬਲਜਿੰਦਰ ਕੌਰ ਜਿਹੜੇ ਕਿ ਇੱਕ ਪੀਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਅ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਰ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ ਪਿਛਲੇ ਕਮ ਜਿਹੜੇ ਵਹਗੇ ਨੇ ਕੇਸ ਕਿਹੜੇ ਕਿਹੜੇ ਕਿੰਨੇ ਕਿਹੜੇ ਹੋਰ ਕਿਤੇ ਜਿਹੜਾ ਡਿਸੀਜ਼ਡ ਹੈ ਲਕ੍ਰਿਤ ਸਿੰਘ ਉਹਦੇ ਤੇ ਚਾਰ ਮੁਕਦਮੇ ਹੈਗੇ ਆ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥਿਫਟ ਦੇ ਵੀ ਨੇ ਤੇ ਆਮਜ਼ਾਕ ਦਾ ਵੀ ਹੈ ਜੀ ਹਲੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਹਲੇ ਕੁਝ ਸਾਹਮਣੇ ਨਹੀਂ ਆਇਆ ਪਰ ਜਿਵੇਂ ਹੀ ਸਾਰੇ ਅਕਿਊਜ਼ ਅਰੈਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਲਾਕਿਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਕੀ ਆਇਆ ਜੀ ਲਪ੍ਰਿਤ ਨੂੰ ਸੁਰਿੰਦਰ ਸਿੰਘ ਲੈਸ ਲਰ ਤੇ ਕੁਲਦੀਪ ਸਿੰਘ ਸਨ ਆਫ ਸੇਵਾ ਸਿੰਘ ਉਹ ਵੀ ਨਿਹੰਗ ਸਿੰਘ ਨੇ ਜਿੰਨਾ ਤੇ ਲੋ ਮਾਰਿਆ ਗਿਆ ਉਹ ਵੀ ਨਿਹੰਗ ਸਿੰਘ ਨੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੇ 9 ਬੰਦੇ ਨੇ ਉਹਨਾਂ ਚੋਂ ਕਾਫੀ ਨਿਹੰਗ ਸਿੰਘ ਦਾ ਮਾਣਾ ਪਾਇਆ ਜੀ ਤੇ ਕਿੰਨੇ ਜਾਨੇ ਫੜਨ ਵਾਲੇ ਸੱਤ ਬੰਦੇ ਹੋਰ ਫੜਨ ਫੜਨ ਬਲੇ ਰਿਮਾਂਡ ਮਿਲੇ ਇਹਨਾਂ ਦਾ ਰਿਮਾਂਡ ਮਿਲੇ ਜੀ ਹਾਂਜੀ ਇਹਨਾਂ ਦਾ 4 4 ਦਿਨ ਸਰ ਇਹਨਾਂ 9 ਜਿਹੜੇ ਨਿਹੰਗ ਸਿੰਘ ਫੜੇ ਗਏ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਕੀ ਆ ਕਿਉਂ ਉਹਨੂੰ ਇਸ ਤਰ੍ਹਾਂ ਕਾਰਨ ਜਿਹੜਾ ਹਲੇ ਹਲੇ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੇ ਟੱਕਰ ਹੋਈ ਸੀ ਕਾਰਾਂ ਦੀ ਨੋਵਾ ਕਾਰ ਤੇ ਸਵਿਫਟ ਕਾਰ ਦੀ ਤੇ ਤਾਂ ਹੀ ਲੜਾਈ ਸ਼ੁਰੂ ਹੋਈ ਤੇ ਹਥਿਆਰ ਬ੍ਰਾਹਮੋ ਦਾ ਨਹੀਂ ਹਥਿਆਰ ਹਾਲੇ ਤੱਕ ਕੋਈ ਨਹੀਂ ਜੀ ਸਰ ਫੋਟੋ ਕਰ ਲੀ